ਕਾ ਪਰ ਮੇਰਾ ਨਾਮ ਹੈਗਾ ਉਹ ਨਾਲ ਲੱਲਾ ਤੇ ਉਹਨੇ ਕੋਈ ਜਾਣੇ ਨਹੀਂ ਕਿਤੇ ਉਹ ਦੋ ਦੋ ਤੇ ਕਿਤੇ ਪੇੜਾ ਤੋਂ ਡੰਡਾ ਵਾ ਮੇਰੇ ਭਾਈ ਪਹਿਲਾਂ ਉਹ ਟੁੱਟਣ ਲੱਗ ਪਿਆ ਫਿਰ ਦੋ ਤਿੰਨ ਮੁੰਡੇ ਨੇ ਉਹ ਸਵੇ ਤਿੰਨ ਜਿਹੜੇ ਕਿਤੇ ਇਹੋ ਕਿ ਅਡੇ ਬੱਚਿਆਂ ਦੀਆਂ ਦਸਤਾਰਾਂ ਲਾ ਕੇ ਥੰਨ ਫੱਥੀ ਪਹਿਣ ਕਿੱਡੀ ਗੱਲ ਮਾਰੀ ਆ ਗੁਗੜ ਪੈਣ ਨੂੰ ਆ ਤੇ ਘਟੋ ਘਟੂ ਨਹੀਂ ਮੇਰੇ ਕੋਲ ਨਾ 17 ਤੋਂ ਜਿਹੜੇ ਜਣੇ ਹੈਗੇ ਜਿੰਨਾਂ ਸਾਰਿਆਂ ਨੂੰ ਪਾਣਾ ਹੈ ਦਸਤਾਰ ਦੇ ਉਹਨਾਂ ਨੇ ਕੁੱਟਿਆ ਤੇ ਦਸਤਾਰ ਥੱਲੇ ਦਸਤਾਰਾਂ ਹੀ ਸਾਰੇ ਲੰਬੇ ਦੇ ਗਰੇਨੇ ਮੁਦੀਆਨੀ ਗਿਆਨੀ ਕਹਿੰਦੇ ਉਹਨੇ ਕਿਹਾ ਚੜ ਕੇ ਅੱਗੇ ਆ ਮੇਰੇ ਨਾਲ ਉਹਨੇ ਇੰਨੀ ਗੱਲ ਕੀਤੀ ਉਹਨਾਂ ਚਪੇੜਾ ਮਾਰਦੀਆਂ ਵਾ ਤੇ ਉਹ ਮੁੰਡੇ ਦਸਤਾਰ ਹੀ ਲਾਗ ਲੱਗੇ ਅਰੇ ਜਸੇਬੰਦੀਆਂ ਜੋ ਵੀ ਇੰਨਾ ਮੁੰਡਿਆਂ ਦਾ ਫਿਆਰੇ ਬੱਚਿਆਂ ਦਾ ਮੁੱਲ ਕੋਣ ਇਥੇ ਪਹਿਨੇ ਸੁਣਾਈ ਨਹੀਂ ਇਹਨਾਂ ਦੀ ਗੱਲ ਜਿੱਥੇ ਆਵਾਜ਼ ਸੁਣਨ ਹਨ ਨੂੰ ਆੜ ਕੇ ਤਾਂ ਬੱਚਿਆਂ ਦੀ ਜੋ ਵੀ ਗੱਲ ਸੁਣਨ ਇਹਨਾਂ ਬੱਚਿਆਂ ਦਾ ਮਾਂ ਕਿਉਂ ਨਹੀਂ ਹੈਗਾ ਰਾਮ ਨਗਰ ਕੋਲ ਕੀ ਗੱਲ ਹੈ ਕੋਸ਼ ਨਹੀਂ ਭਾਜੀ ਮੈਂ ਕੰਮ ਤੋਂ ਆਇਆ ਜੇ ਤੇ ਮੈਂ ਚਾਰ ਪੰਜ ਦਿਨਾਂ ਦਾ ਡੰਡੀ ਘਰ ਹੈ ਗਏ ਘੋੜਾ ਝੂਟਦਾ ਮੇਰਾ ਕੰਮ ਜੇ ਤੇ ਚਾਰ ਪੰਜ ਦਿਨਾਂ ਦਾ ਡੰਡੀ ਘੜੀ ਅੱਜ ਆਇਆ ਤੇ ਮੈਂ ਘਰੇ ਵੇੜਾ ਮਾਰ ਕੇ ਆਵਾ ਅਈ ਤੋਂ ਕਿ ਤਾਂ ਕਿਤੇ ਵਾਦੇ ਗਏ ਆਏ ਤੇ ਚਾਰ ਕਿ ਮੁੰਡੇ ਹੈਗੇ ਮੋਟਰਸਾਈਕਲ ਤੇ ਤੇ ਉਹ ਆ ਕੇ ਕਹਿੰਦੇ ਵੀ ਉਹ ਆ ਕੇ ਕਹਿੰਦੇ ਤੇ ਗਿਆਨੇ ਕੀ ਕਿਦਾਂ ਮੈਂ ਕਿਹਾ ਭਰਾ ਮੇਰਾ ਨਾਮ ਹੈਗਾ ਤੂੰ ਨਾਲ ਲਾ ਤੇ ਉਹਨੇ ਕੋਈ ਗੱਲ ਹੀ ਨਹੀਂ ਕੀਤੀ ਅੱਗੋ ਅੱਗੋ ਤੇ ਕਿਤੇ ਪੇੜਾ ਫਟਣ ਦਾ ਮੇਰੇ ਉਹ ਵੀ ਬਾਕੀ ਭਾਜੀ ਪਹਿਲਾਂ ਉਹ ਸੁੱਟਣ ਡਿਆ ਪਿਆ ਫਿਰ ਦੋ ਤਿੰਨ ਮੁੰਡੇ ਮੈਨੂੰ ਹੋਰ ਫੇਰ ਤਿੰਨ ਜਿਹੜੇ ਕਿਹਾ ਸੀ ਭਾਜੀ ਕੁਝ ਵੀ ਨਹੀਂ ਹੈਗਾ ਮੈਂ ਤੇ ਇਹ ਨਹੀਂ ਮੱਝ ਝਗੜਾ ਝਗੜਾ ਹੋਇਆ ਹੈ ਤੁਹਾਡਾ ਕੁਝ ਨਹੀਂ ਹੋਇਆ ਭਾਜੀ ਯੱਕਦਾਂ ਮੈਂ ਮਤਲਬ ਕਿ ਹੋਇਆ ਹੈ ਨਾ ਪੰਜਾਬੀਆਂ ਦੇ ਵੈਰ ਪੈਣ ਦੇ ਆ ਭਈਏ ਆ ਜਿਹੜੇ ਪ੍ਰਵਾਸੀ ਹੈਗੇ ਆ ਸਾਰੇ ਭਈਏ ਇਹ ਜੀ ਭਾਜੀ ਹਥਿਆਰ ਵੀ ਥੋੜੀ ਜੇ ਹੈ ਹਥਿਆਰ ਚਾਰ ਪੰਜ ਉਹਨਾਂ ਕੋ ਮਤਲਬ ਕਿ ਜਿਹੜੇ ਬੰਦੇ ਮੈਨੂੰ ਦੱਸਦਾ ਨਾ ਜਿੱਦਾਂ ਉਹਨਾਂ ਨੇ ਮੈਨੂੰ ਸੁੱਟਿਆ ਮੈਂ ਕੋ ਗੱਲ ਪੈਣ ਨੂੰ ਹੈ ਕਿ ਦਸਤਾਰ ਨੂੰ ਹੱਥ ਲੱਗਾ ਮੈਂ ਅੱਗੋ ਗੱਲ ਪੈਨ ਨੂੰ ਆਏ ਤੇ ਘਟੋ ਘਟੂ ਨਹੀਂ ਮੇਰੇ ਖਿਆਲ ਨਾਲ 17 ਤੋਂ 20 ਜਣੇ ਹੈਗੇ ਜਿਨ੍ਹਾਂ ਨੂੰ ਸਾਰਿਆਂ ਨੂੰ ਪਹੁੰਚਣਾ ਹੈ ਅੱਛਾ ਪਹੁੰਚਣਾ ਨਹੀਂ ਮੈਂ ਇਥੋਂ ਦਾ ਹੀ ਰਹਿਣਾ ਹੈ ਕੰਮ ਮੇਰਾ ਜੱਟ ਦਾ ਹੈ ਕਿਹੜੀ ਕਿਤੇ ਦਸਤਾਰ ਲੱਗੀ ਝਗੜੇ ਦੇ ਦੌਰਾਨ ਲੱਗੀ ਹੈ ਜਾਂ ਕਿਹੜੇ ਲੱਗੀ ਝਗੜੇ ਦੇ ਦੌਰਾਨ ਤੇ ਜਾਣ ਕੇ ਵੀ ਲੱਗੀ ਹੈ ਜਾਣ ਕੇ ਵੀ ਕਹੋ ਤੇ ਝਗੜੇ ਦੇ ਦੌਰ ਦੋਵੇਂ ਭਰਾ ਲੜਦਾ ਰਹੇ ਹਾਂ ਹਾਂ ਜੀ ਮੈਂ ਤੁਹਾਨੂੰ ਦੱਸ ਦਾਂ ਦਸਤਾਰ ਜਦੋਂ ਉਹਨਾਂ ਨੇ ਕੁੱਟਿਆ ਤੇ ਦਸਤਾਰ ਥੱਲੇ ਦਸਤਾਰ ਹੀ ਸਾਰੇ ਲੱਬੇ ਦੇਖਦੇ ਨੇ ਤੁਹਾਨੂੰ ਕੀ ਸਮਝ ਲੈ ਹਾਂ ਨਾਲ ਲੈ ਕਿਸ ਤਰ੍ਹਾਂ ਦੀ ਕਾਰਵਾਈ ਚਾਹਦੇ ਹੋ ਭਾਈ ਕਿਸ ਤਰ੍ਹਾਂ ਦੇ ਭਾਈ ਜਿੱਥੋਂ ਤੱਕ ਵੀ ਜਿਹੜਾ ਜਥੇ ਬੰਦੀ ਤੋਂ ਹੁੰਦੇ ਆ ਜਲਦ ਤੋਂ ਜਲਦ ਸਾਡੇ ਸਾਹਦੋ ਤੇ ਪੁਲਿਸ ਨੂੰ ਇਹੋ ਕਹਿ ਲਿਆ ਗਿਆ ਇਹ ਲੱਗਦਾ ਕਿ ਚਾਹਦੇ ਵਿੱਚ ਪੁੱਦਾ ਜਿਹੜਾ ਬਹੁਤ ਖਰਾਬ ਹੈ ਬਿਲਕੁਲ ਸਹੀ ਚੁੱਕਿਆ ਗਿਆ ਹੈ ਬਹੁਤ ਬਹੁਤ ਖਰਾਬ ਕਰ ਰਹੇ ਭਾਈ ਦਾ ਵੀ ਆਮ ਨਵੇਂ ਕੋਣੀ ਚਾਹੀਦੀ ਬਹੁਤ ਰਾਜ ਪੰਜਰੀ ਹੈ ਮੈਂ ਤੇ ਤਾਂ ਹੀ ਦਰਦਾ ਮੈਂ ਕਹਾਂ ਚੱਲ ਇਸ ਤੋਂ ਪਹਿਲੇ ਕਿ ਰਾਮ ਨਵੇਂ ਕੋਣੀ ਚਾਹੀਦੀ ਸੀ ਕਿ ਜਦੋਂ ਨੋਜਵਾਨ ਦੀ ਪਾਗੀ ਲਾਈ ਸੀ ਉਦੋਂ ਉਦੋਂ ਉਹ ਗੱਲ ਆ ਤੇ ਮੈਂ ਤੇ ਤਾਂ ਕਰਕੇ ਮਹਲੇ ਜ ਰਹਿੰਦਾ ਨਹੀਂ ਕਿ ਉਹਨਾਂ ਬਹੁਤ ਕਰਦਾ ਹੈ ਤੇ ਜਦੋਂ ਆਈਦਾ ਆ ਉਹ ਤੋਂ ਤੇ ਆਪਣੇ ਘਰੋਂ ਬਾਹਰ ਹੀ ਨਿਕਲੇਦਾ ਅੱਜ ਬਾਏ ਹੋਏ ਕਿ ਆਇਆ ਹੀ ਕੰਮ ਤੋਂ ਤੇ ਤਾਂ ਕਰਕੇ ਸੋਇਆ ਜੇ ਕੋਈ ਅਪੀਲ ਨਹੀਂ ਭਾਜੀ ਹੁਣ ਬਾਹ ਪੁਲਿਸ ਸਾਹ ਪੁਲਿਸ ਮੋਕੇ ਤੇ ਮੌਜੂਦ ਆ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਬਾਹ ਉਹਨਾਂ ਨੂੰ ਬੱਚੇ ਦਿੱਤੇ ਜਾਣ ਜਲਦ ਤੋਂ ਜਲਦ ਇਹ ਰਹਿਣ ਵਾਲੇ ਆ ਕੁਲਵਿੰਦਰ ਕੌਰ ਮੇਰਾ ਨਾਮ ਆ ਅੱਜ ਆ ਵੀ ਉਹ ਬੱਚਾ ਕੰਮ ਤੋਂ ਆਇਆ ਉਹਦਾ ਮੁੰਡੇ ਦਾ ਨਾਮ ਆ ਉਹਦਾ ਮਾਂ ਨਾ ਪਿਓ ਦੋਵੇਂ ਨਿਕਨਕੇ ਬੱਚੇ ਪੜ੍ਹੇ ਆ ਮਾਂ ਦੇ ਦੇ ਸਿਰ ਤੇ ਚਲੋ ਉਹ ਬੱਚੇ ਰਹਿੰਦੇ ਕੰਮ ਤੋਂ ਆਏ ਮੁੰਡੇ 15 16 20 मुंडे आएया ओडे ਗੱਲ ਪੈ ਕੇ ਭਈਏ ਆਉਂਡਿਆਂ ਦੇ ਵੀ ਭਈਏ ਮੈਂ ਨਹੀਂ ਵੇਖੇ ਉਹਨਾਂ ਦੱਸਿਆ ਵੇਖੋ ਭਈਏ मुंडे ਆ ਭਈਏ ਉੱਠ ਕੇ ਆੜੇ ਬੱਚਿਆਂ ਦੀਆਂ ਦਸਤਾਰਾਂ ਲਾ ਕੇ ਖੜਨ ਹੱਥੀਂ ਪਹਿਣ ਕਿੱਡੀ ਗੱਲ ਮਾੜੀ ਆ ਪਰ ਇਥੇ ਐ ਕੋਈ ਮਰਦਾ ਨਹੀਂ ਜੁਕਦਾ ਕੋਈ ਬੰਦਾ ਨਹੀਂ ਗੱਲ ਕਰਦਾ ਦਸਤਾਰ ਹੱਥੀਂ ਕਿ ਦਸਤਾਰ ਲਾ ਕੇ ਲੈ ਕੇ ਨਿੱਕੇ ਮੁੰਡੇ ਦੀ ਇੱਕ ਮੁੰਡੇ ਦੀ ਲਾ ਕੇ ਨਾਲ ਲੈ ਗਏ ਜਦੋਂ ਮੈਂ ਐਂ ਮੌਕੇ ਦਸਤਾਰਾਂ ਦੋਵਾਂ ਦੇ ਸਿਰ ਤੇ ਨਹੀਂ ਆਗੀਆਂ ਇਹ ਗੱਲ ਦਾ ਝਗੜਾ ਨੂੰ ਹੋ ਕੇ ਦੇ ਉਹਨੂੰ ਗਿਆਨੀ ਗਿਆਨੀ ਕਹਿੰਦੇ ਉਹਨੇ ਕਿਹਾ ਯਾਰ ਗਿਆਨੀ ਨੇ ਕਿਹਾ ਮੇਰੇ ਨਾਲ ਉਹਨੇ ਇੰਨੀ ਗੱਲ ਕੀ ਉਹਨਾਂ ਚਪੇੜਾ ਮਾਰਦੀਆਂ ਵਾ ਤੇ ਉਹ ਮੁੰਡੇ ਦਸਤਾਰ ਵੀ ਲਾ ਕੇ ਲੱਗੇ ਸੱਟਾਂ ਦੋਵਾਂ ਭਰਾਵਾਂ ਨੂੰ ਲੱਗੀਆਂ ਕਿੰਨੇ ਬੰਦੇ ਆਏ ਸੀ ਜੋ ਜਨਾਬ 15 16 ਮੁੰਡੇ ਆਂਦੇ ਹੈਗੇ ਮੈਂ ਤੇ ਮੇਰੇ ਆਉਣ ਤੋਂ ਪਹਿਲਾਂ ਚੱਲ ਗਏ ਆ ਕਿਹਨੇ ਡਾ ਹੈ ਮੱਲੇ ਦੇ ਵੀ ਆਦੇ ਬਾੜ ਦੇ ਵੀ ਆ ਜੇ ਮੱਲੇ ਦੇ ਮੁੰਡੇ ਲਿਆਉਂਦੇ ਆ ਤੇ ਮੁੰਡੇ ਹੁੰਦੇ ਆ ਜੇ ਬਾਰੋ ਮੁੰਡੇ ਨਾ ਉਹ ਮਹੱਲੇ ਦੇ ਨਾਲੋਂ ਬਾਹਰ ਦੇ ਮੁੰਡੇ ਆ ਨਹੀਂ ਸਕਦੇ ਦਾਤਰ ਕਰਪਾਨ ਆਦੇ ਉਹਨਾਂ ਦੇ ਕੋਲ ਕਿਸ ਤਰ੍ਹਾਂ ਦੀ ਕਾਰਵਾਈ ਚਾਹਦੇ ਅਸੀਂ ਕਾਰਵਾਈ ਇਹ ਤੋਂ ਦੇਖੋ ਇਹ ਥੋੜੀ ਜਿਹੜੀ ਜੋ ਵੀ ਆ ਨਾ ਸਖਤਾਈ ਕੀਤੀ ਜਾਵੇ ਸਾਡੇ ਜਸੇ ਬੰਦੀਆਂ ਜੋ ਵੀ ਇਹਨਾਂ ਮੁੰਡਿਆਂ ਦਾ ਵਿਚਾਰੇ ਬੱਚਿਆਂ ਦਾ ਮੁੱਲ ਪਾਉਣ ਇਥੇ ਕਦੇ ਨਹੀਂ ਸੁਣਾਈ ਨਹੀਂ ਇਹਨਾਂ ਦੀ ਕਰਨੀ ਇਹ ਪਹਿਲੇ ਵੀ ਰਾਮਨਗਰ ਰਾਮਨਗਰ ਇਹ ਬਹੁਤ ਕੋ ਜਿੰਦਾ ਵਾ ਤੇ ਪੁਲਿਸ ਕੋਲੋਂ ਕਿ ਥੋੜੀ ਚੈਕਿੰਗ ਕਰਾਉਣ ਪੋਰਸ ਵਾਰਾ ਜਦੋਂ ਕੋਈ ਗੱਲ ਬਣਦੀ ਉਦੋਂ ਆਉਂਦੇ ਉਦਾਂ ਨਹੀਂ ਜੋ ਕੋਈ ਵੀ ਹੁੰਦਾ ਉਦਾਂ ਕੋਈ ਨਹੀਂ ਆਉਂਦਾ ਪੀਸੀ ਆਏ ਉਹਦੇ ਗੇੜਾ ਮਾਰ ਕੇ ਝਿਲ ਜਾਂਦੇ ਦੋ ਜਣੇ ਹੁੰਦੇ ਆ ਉਹਨਾਂ ਬੱਚੇ ਗਾਂਵਾਂ ਤੋਂ ਆ ਜਾਂਦੇ ਆ ਸਾਡੇ ਮਰੇ ਬਾਹਰ ਦੇ ਬੰਦੇ ਵੀ ਆਉਂਦੇ ਆ ਤੇ ਮਹੱਲੇ ਦੀ ਬਹੁਤ ਅਸੀਂ ਕਹਿੰਦੇ ਆ ਜਿਹੜੇ ਭਈਏ ਆ ਜਾਂ ਬੰਗਾਲੀਆਂ ਕੇਦੇ ਦੋਖੀ ਨਹੀਂ ਹੈਗੇ ਅਸੀਂ ਇਹ ਗੱਲ ਨਹੀਂ ਜੰਦੇ ਧਾਰਕਾਡ ਉਹ ਰਹਿ ਜਿਨ੍ਹਾਂ ਦੇ ਘਰ ਜੋ ਕਿਰਾਏਦਾਰ ਜਿਤਨਾ ਬਾਹਰ ਕਹਿੰਦੇ ਬਾਬੇ ਉਦਾਂ ਇਹ ਕੱਢੇ ਜਾਣ ਹਾਂਜੀ ਸਾਡੇ ਮਹੱਲੇ ਦੇ ਜਿਹੜੇ ਸਿੱਖ ਬੱਚੇ ਸਾਡੇ ਜਿਨ੍ਹਾਂ ਦੀ ਬੇਇੱਜ਼ਤੀ ਕੀਤੀ ਆ ਦਸਤਾਰਾਂ ਲਾਈਆਂ ਬਹੁਤ ਗਲਤ ਆ ਅਸੀਂ ਜਿ세 ਬੰਦੇ ਨੇ ਹੱਥ ਜੋੜ ਕੇ ਬੇਇੱਜ਼ਤੀ ਕਰਦੇ ਸਾਡੀ ਜਿੱਥੇ ਆਵਾਜ਼ ਸੁਣਨ ਸਾਨੂੰ ਆਣ ਕੇ ਨਾ ਬੱਚਿਆਂ ਦੀ ਜੋ ਵੀ ਗੱਲ ਸੁਣਨ ਇਹਨਾਂ ਬੱਚਿਆਂ ਦਾ ਮਾਪਿਓ ਨਹੀਂ ਹੈਗਾ ਇਹਨਾਂ ਦੇ ਹੱਥੇ ਜੋੜ ਕੇ ਇਹਨਾਂ ਦੀ ਬੇਨਤੀ ਹੈ ਬੀਨਾਂ ਦੀ ਦਸਤਾਰ ਦਾ ਮੁੱਲ ਠੀਕ ਸਾਹ ਦੇਣ ਇਹਨਾਂ ਨੂੰ ਆਮਰ ਠੀਕ ਕਰੋ ਕਿ ਫੋੜ ਦੇਣਾ ਅਸਾਂ ਆਮ ਨਾਲ ਕੁਝ ਨਹੀਂ ਰੱਬਾ ਗੱਲ ਕੀ ਹੋਈ ਐ ਇੱਥੇ ਹੁਣੇ ਹੀ ਨਾ ਮੁੰਡੇ ਆ ਦੋ ਚਾਰੇ ਬੱਚੇ ਉਹਨਾਂ ਦਾ ਮਾਪੇ ਪਿਓ ਨਹੀਂ ਹੈਗਾ ਤੇ ਕੋਈ ਅਣਪਛਾਤੇ ਮੁੰਡੇ ਕਾਫੀ ਆ ਪ੍ਰਵਾਸੀ ਦੇ ਜਿੰਨਾਂ ਨੇ ਆਣ ਕੇ ਉਹਨਾਂ ਨੂੰ ਢਾ ਲਿਆ ਅੰਦਰ ਗਏ ਤੇ 17 ਵੀ ਢਾ ਲਿਆ ਬਹੁਤ ਘੁੱਟ ਮਾਰ ਦਿੱਤੀ ਅਹੀਂ ਇਹ ਕਹਣਾ ਚੋਨੇ ਨਾਰੇ ਜਿਹੜਾ ਵਾਇਡ ਡਾਟਾ ਨਾਲ ਚੈੱਕ ਕੀਤਾ ਜਾਵੇ ਨਾਰੇ ਆਧਾਰ ਕਾਰਡ ਨਾਰੇ ਵੋਟਰ ਕਾਰਡ ਚੈੱਕ ਕੀਤੇ ਜਾਣ ਇਥੋਂ ਤੇ ਇਹ ਜਿਹੜੇ ਆਧਾਰ ਕਾਰਡ ਨੇ ਜਿਹੜਾ ਕੋਈ ਆਪਣਾ ਪੂਰਾ ਸਬੂਤ ਨਹੀਂ ਦਿੰਦਾ ਉਹਨਾਂ ਨੂੰ ਇਥੋਂ ਕੱਢਿਆ ਜਾ ਹਾਂਜੀ ਗੱਲ ਕੀ ਹੋਈ ਗੱਲ ਝਗੜਾ ਕਿੱਥੇ ਗੱਲ ਪੂਰੀ ਤਾਂ ਮੈਨੂੰ ਵੀ ਖਾਸ ਨਹੀਂ ਪਤਾ ਮੈਂ ਲੜਦੇ ਵੇਖੇ ਖੋਲਦੇ ਜਿਹੜਾ ਟੈਂਕ ਕਿੰਨੇ ਜਣੇ ਸੀ ਕਾਫੀ ਇੱਥੇ 40-50 ਜਣੇ ਸੀ 40-50 ਮੁੰਡੇ ਆਏ ਅੱਗੇ ਵੀ ਆਰਾਮਨਗਰ ਟਾਉਣੀ ਕਾਫੀ ਬਦਨਾਮ ਹੈ ਜਿਹਦੇ ਝਗੜਿਆਂ ਦੇ ਕਿਸ ਤਰ੍ਹਾਂ ਦੇਖਦੇ ਹੋ ਨਸ਼ਿਆਂ ਦੇ ਹਾਂਜੀ ਪਹਿਲੇ ਵੀ ਇਦਾਂ ਹੀ ਆ ਥੋੜਾ ਚਿਰ ਪ ਕਪੇਸ ਜੀ ਪਰ ਪੂਲ ਤੋਂ ਉੱਪਰ ਬੋਝੇ ਕਰਦੀਆਂ ਗੱਲ ਕਰਦੀ ਆ ਪੂਲ ਸਦਾ ਕੀ ਹੈ ਬੋਝਉਂਦੀ ਜਾਂਦੀ ਨਹੀਂ ਕਿਹੜੀ ਲੱਗਦੀ ਪੀਸੀਆਰ ਨੇ ਪੀਸੀਆਰ ਤੇ ਫੋਨ ਕੀਤਾ ਮੌਕੇ ਤੇ ਹੁਣ ਆ ਗਈ ਹਾਂਜੀ ਹੁਣ ਆ ਗਈ ਕਾਰਵਾਈ ਜਾਂਦੇ ਕਾਰਵਾਈ ਚਾਹਨੇ ਬਸ ਇਹੀ ਇਹੀ ਆਣਾ ਤੇ ਕਈ ਵਾਰੀ ਇਸ ਇਲਾਕੇ ਦੇ ਵਿੱਚ ਐਵੇ ਜੀਆਂ ਘਟਨਾਵਾਂ ਹੋਈਆਂ ਨੇ ਉਸ ਤੋਂ ਬਾਅਦ ਪੁਲਸੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇੱਧਰ ਰੂਟੀਨ ਦੇ ਵਿੱਚ ਉਹਨਾ ਆਪਣੀ ਗੇੜੀ ਰੱਖਣਗੇ ਉਸ ਗੇੜਾ ਲਾਉਂਦੀ ਹੈ ਵੈਸੇ ਨਹੀਂ ਨਹੀਂ ਹੁੰਦੀ ਪਰ ਇਹਨਾਂ ਵੱਲੋਂ ਇਹ ਵੀ ਕਿਹਾ ਗਿਆ ਵੀ ਭੱਗਾ ਨਾਲ ਲੱਗੇ ਹਾਂਜੀ ਭੱਗਾ ਨਾਲ ਲੱਗੇ ਬੇਨਤੀ ਕਰਨੀ ਜਾਂਦਾ ਇਹਨਾਂ ਨਾਲ ਸਾਥ ਮਿਲਣਾ ਚਾਹੀਦਾ ਬੱਚਿਆਂ ਇਹਨਾਂ ਦਾ ਮਾਪਿਓ ਨਹੀਂ ਮਾਪਿਓ ਮਿਟ ਰਹੇਗੇ ਇਹਨਾਂ ਨੂੰ ਇਨਸਾਫ ਨਹੀਂ ਮਿਲਣਾ ਦੇਗਾ ਬੱਚੇ ਇਹ ਜਿਹੜਾ ਇੱਕ ਝਗੜਾ ਹੋਣ ਬਾਰੇ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਉਹਦੇ ਰਿਗਾਰਡਿੰਗ ਆਪਾਂ ਮੌਕੇ ਤੇ ਆਏ ਆ ਤੇ ਜੋ ਵੀ ਮਾਮਲਾ ਹੋਇਆ ਉਹਦੇ ਰਿਗਾਰਡਿੰਗ ਜਿਨ੍ਹਾਂ ਨੇ ਵੀ ਇੱਥੇ ਗੁੰਡਾਗਰਦੀ ਕੀਤੀ ਉਹਨਾਂ ਦੇ ਖਿਲਾਫ ਠੀਕ ਕਾਰਵਾਈ ਕੀਤੀ ਜਾਵੇ ਸਰ ਕਿੰਨੇ ਲੋਕਾਂ ਦੇ ਖਿਲਾਫ ਕੰਪਲੇਂਟ ਦਿੱਤੀ ਹੈ ਫਿਲਹਾਲ ਸਾਨੂੰ ਕੋਈ ਵੀ ਕੰਪਲੇਂਟ ਨਹੀਂ ਮਿਲੀ ਸਿਰਫ ਸਾਨੂੰ ਇੰਨਾ ਮੈਸੇਜ ਮਿਲਿਆ ਸੀ ਕਿ ਇੱਥੇ ਜਿਹੜਾ ਵਾ ਝਗੜਾ ਹੋਇਆ ਵਾ ਆਪਾਂ ਮੌਕੇ ਤੇ ਆਏ ਆ ਜੋ ਵੀ ਸਾਨੂੰ ਕੰਪਲੇਂਟਸ ਆਉਣਗੀਆਂ ਉਹਦੇ ਅਕੋਰਡਿੰਗ ਆਪਾਂ ਕਾਰਵਾਈ ਕਰਾਂਗੇ